ਕੀ ਨਾਮ ਹੈ?
ਹਰਦੀਪ ਸਿੰਘ।
ਕਿੱਥੇ ਆਏ ਸੀਗੇ, ਕੀ ਪ੍ਰੋਬਲਮ ਸੀ?
ਮੈਂ ਸੰਗਰੂਰ ਆ ਸਰਕਾਰੀ ਹਸਪੀਟਲ 'ਚ ਆਇਆ ਸੀਗਾ ਅੱਠ ਤਰੀਕ ਨੂੰ ਜੀ, ਅਤੇ ਡਾਕਟਰ ਸਾਹਿਬ ਕਹਿੰਦੇ ਕਿ ਤੁਹਾਨੂੰ ਐਡਮਿਟ ਕਰਾਂਗੇ। ਮੈਨੂੰ ਪੀਲੀਏ ਦੀ ਸ਼ਿਕਾਇਤ ਸੀ ਅਤੇ ਨੌ ਤਰੀਕ ਨੂੰ ਡਾਕਟਰ ਸਾਹਿਬ ਟੈਸਟ ਲਿਖ ਗਏ ਸੀ ਜੀ ਮੇਰੇ।
ਕਿਹੜੇ ਡਾਕਟਰ ਨੇ?
ਡਾਕਟਰ ਹਿਮਾਂਸ਼ੂ ਜੀ ਸੀ। ਅਤੇ ਨੌ ਤਰੀਕ ਨੂੰ ਮੈਂ ਸੈਂਪਲ ਦਿੱਤਾ, ਦਸ ਤਰੀਕ ਨੂੰ ਮੇਰੇ ਟੈਸਟ ਆਏ ਜੀ। ਟੈਸਟ ਦੇ ਵਿੱਚ ਦਿਖਾਇਆ ਗਿਆ ਕਿ ਪੀਲੀਆ ਇੱਦਾਂ ਦਿਖਾਇਆ ਗਿਆ ਵੀ ਇਹਨੂੰ ਕਦੇ ਪੀਲੀਆ ਨਹੀਂ ਹੋਇਆ ਜੀ, ਨੋਰਮਲੀ ਦਿਖਾਇਆ ਗਿਆ ਯਾਨੀ ਕਿ ਉਹਦੇ 'ਚ। ਅਤੇ ਉਹਦੇ 'ਚ ਮੈਨੂੰ ਗੁਰਦਿਆਂ ਦੀ ਪ੍ਰੋਬਲਮ ਦਿਖਾਈ ਗਈ ਜੀ। ਮੈਂ ਉਹੀ ਰਿਪੋਰਟ ਆਪਣੇ ਮਿੱਤਰ ਨੂੰ ਦਿਖਾਈ ਜੀ, ਪਿੰਡੋਂ ਲੈਬੋਰਟਰੀ ਦਾ ਕੰਮ ਕਰਦਾ ਸੀ। ਉਹ ਕਹਿੰਦਾ, ਹਰਦੀਪ, ਇਹ ਤੇਰੀ ਰਿਪੋਰਟ ਗਲਤ ਹੈ। ਮੈਂ ਕਿਹਾ ਕਿਵੇਂ? ਕਹਿੰਦਾ ਵੀ ਤੈਨੂੰ ਪੀਲੀਏ ਦੀ ਸ਼ਿਕਾਇਤ ਆ, ਪੀਲੀਆ ਤਾਂ ਇਹ 'ਚ ਜਮਾਂ ਨੋਰਮਲ ਦਿਖਾਇਆ ਗਿਆ। ਕਹਿੰਦਾ ਗੁਰਦੇ ਆ ਜਿਹੜੇ ਤੇਰੇ ਉਹ ਸੱਤਰ ਪਰਸੈਂਟ ਖਰਾਬ ਦਿਖਾਏ ਗਏ। ਉਹ ਕਹਿੰਦਾ ਵੀ ਤੂੰ ਇਹੀ ਰਿਪੋਰਟ ਤੂੰ ਬਾਹਰੋਂ ਕਰਵਾ ਕੇ ਕਿਸੇ ਤੋਂ। ਫਿਰ ਮੈਂ
ਪਹਿਲਾਂ ਕਿੱਥੋਂ ਕਰਾਈ?
ਪਹਿਲਾਂ ਮੈਂ ਕ੍ਰਿਸ਼ਨਾ ਤੋਂ ਕਰਾਈ।
ਨਹੀਂ ਨਹੀਂ, ਜਿਹੜਾ ਖਰਾਬ ਰਿਪੋਰਟ ਆਈ ਸੀ?
ਜਿਹੜੀ ਜਿਹੜੀ ਗਲਤ ਉਹ ਸਰਕਾਰੀ ਹਸਪੀਟਲ ਦੇ ਵਿੱਚ ਹੀ ਜਿਹੜੀ ਲੈਬੋਰਟਰੀ ਉਹਦੇ 'ਚੋਂ ਕਰਾਈ ਜੀ।
ਤੇ ਉਸ ਤੋਂ ਬਾਅਦ ਕਿੱਥੋਂ ਕਰਾਈ?
ਕ੍ਰਿਸ਼ਨਾ ਲੈਬ ਤੋਂ ਕਰਾਈ ਜੀ।
ਅੱਛਾ, ਉਹਦੇ 'ਚ ਕੀ ਹੈ?
ਉਹਦੇ 'ਚ ਪੀਲੀਆ ਮੈਨੂੰ ਪਹਿਲਾਂ ਉੱਨੀ ਪਰਸੈਂਟ ਉੱਨੀ ਐਮ ਜੀ ਸੀਗਾ, ਉਸ ਤੋਂ ਬਾਅਦ ਘੱਟ ਕੇ ਬਾਰਾਂ ਪੁਆਇੰਟ ਸੱਤਰ 'ਤੇ ਆ ਗਿਆ ਸੀ। ਉਹ ਸਹੀ ਸੀ ਰਿਪੋਰਟ ਜੀ।
ਤੇ ਉਹ ਰਿਪੋਰਟ ਤੁਹਾਡੇ ਕੀ ਕੀ ਹੈ?
ਉਹ ਤੇ ਉਹ ਗੁਰਦਿਆਂ ਦੀ ਤਾਂ ਮੈਨੂੰ ਕੋਈ ਪ੍ਰੋਬਲਮ ਹੀ ਨਹੀਂ ਸੀ ਜੀ, ਉਹਦੇ 'ਚ ਸ- ਬਿਲਕੁਲ ਨੋਰਮਲ ਆਇਆ ਜੀ। ਅਤੇ ਜਿਹੜੀ ਉਹ ਸਰਕਾਰੀ ਵਾਲੇ ਨੇ ਰਿਪੋਰਟ ਦਿੱਤੀ ਸੀ, ਉਹੀ ਮੈਂ ਜਿਹੜੇ ਮੇਰੀ ਦੇਖਭਾਲ ਕਰ ਰਹੇ, ਮੈਂ ਉਹਨਾਂ ਨੂੰ ਜਮ੍ਹਾਂ ਕਰਾ ਤੀ ਜੀ। ਉਹ ਤਾਂ ਚਲੋ ਮੈਂ ਗੌਰ ਕਰ ਲਈ ਜੀ, ਜੇ ਨਾ ਗੌਰ ਕਰਦਾ, ਉਹ ਗੁਰਦਿਆਂ ਦੇ ਹਿਸਾਬ ਨਾਲ ਮੇਰੇ ਕੋਈ ਇੰਜੈਕਸ਼ਨ, ਟੀਕਾ, ਮੇਰੇ ਕੋਈ ਇੱਦਾਂ ਦੀ ਦਵਾਈ ਲਾ ਦਿੰਦਾ ਤਾਂ ਮੇਰਾ ਨੁਕਸਾਨ ਵੀ ਹੋ ਸਕਦਾ ਸੀ।
ਦਿਮਾਗ ਤੇ ਟੈਨਸ਼ਨ ਹੋ ਗਈ?
ਹਾਂ, ਮੈਨੂੰ ਮੈਨੂੰ ਟੈਨਸ਼ਨ ਵੀ ਹੋ ਗਈ ਸੀ। ਮੈਂ ਕਿਹਾ ਹੁਣ ਇਹ ਨਵੀਂ ਚੀਜ਼ ਨਿਕਲ ਕੇ ਆ ਗਈ ਜੀ। ਅਤੇ ਫਿਰ ਅਸੀਂ ਇੱਕ ਸੌ ਚਾਰ 'ਤੇ ਕੰਪਲੇਂਟ ਵੀ ਕੀਤੀ। ਉਹ ਕਹਿੰਦੇ ਵੀ ਤੁਸੀਂ ਇੱਕ ਵਾਰ ਡਾਕਟਰ ਸਾਹਿਬ ਨੂੰ ਇਸ ਇਸ ਚੀਜ਼ ਦੀ ਸ਼ਿਕਾਇਤ ਕਰੋ, ਜੇ ਉਹ ਨਹੀਂ ਸੁਣਦੇ ਤਾਂ ਸਾ- ਸਾਨੂੰ ਦੁਬਾਰਾ ਕਾਲ ਕਰੋ।
ਤੇ ਕੀਤੀ ਫਿਰ ਤੁਸੀਂ?
ਦੁਬਾਰਾ ਹਜੇ ਕਾਲ ਨਹੀਂ ਹੋਈ ਜੀ। ਡਾਕਟਰ ਸਾਹਿਬ ਨਾਲ ਗੱਲ ਹੋ ਗਈ ਸੀ, ਉਹਨਾਂ ਨੇ ਹਾਂ ਨਾ ਉਹਨਾਂ ਨੇ ਕੁਛ ਨਹੀਂ ਦੱਸਿਆ।
ਕਿਹੜੇ ਡਾਕਟਰ ਨੂੰ ਦੱਸਿਆ?
ਡ- ਡਾਕਟਰ ਰਾਹੁਲ ਜੀ ਆਏ ਸੀ ਸਵੇਰੇ।
ਅੱਛਾ ਜੀ।
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ?
ਮੈਂ ਤਾਂ ਮੰਗ ਇਹੀ ਕਰਦਾ ਕਿ ਜਿਨ੍ਹਾਂ ਨੇ ਗਲਤ ਰਿਪੋਰਟ ਦਿੱਤੀ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ। ਮੇਰਾ ਨੁਕਸਾਨ ਹੋ ਸਕਦਾ ਸੀ।
ਹਾਂ, ਇਸ ਸੰਬੰਧੀ ਮੈਨੂੰ ਅੱਜ ਮੀਡੀਆ ਖਬਰਾਂ ਤੋਂ ਅਤੇ ਮਾਨਯੋਗ ਡਿਪਟੀ ਕਮਿਸ਼ਨਰ ਤੋਂ ਮੈਸੇਜ ਪ੍ਰਾਪਤ ਹੋਇਆ ਸੀਗਾ ਵੀ ਜਿਹੜੀ ਇੱਕ ਰਿਪੋਰਟ ਹੈਗੀ, ਉਹਦੇ ਵਿੱਚ ਜਿਹੜਾ ਮਰੀਜ਼ ਉਹ ਸੈਟੀਸਫਾਈ ਨਹੀਂ ਹੈਗੀ, ਉਹਨੂੰ ਡਾਊਟ ਹੈ ਵੀ ਮੇਰੀ ਰਿਪੋਰਟ ਹੈਗੀ ਉਹ ਗਲਤ ਦਿੱਤੀ ਗਈ ਹੈ। ਇਹ ਸਾਰੇ ਅ, ਨੂੰ ਧਿਆਨ 'ਚ ਰੱਖਦੇ ਹੋਏ ਰਿਟਨ ਦੇ ਵਿੱਚ ਇੱਕ ਇਨਕੁਆਇਰੀ ਮਾਰਕ ਕਰ ਦਿੱਤੀ ਹੈਗੀ, ਜਿਹਦੀ ਰਿਪੋਰਟ ਸਾਡੇ ਕੋਲ ਕੱਲ੍ਹ ਆ ਜਾਏਗੀ। ਜੋ ਵੀ ਬੰਦਾ ਦੋਸ਼ੀ ਪਾਇਆ ਜਾਊਗਾ, ਉਹਦੇ ਬਣਦੀ ਕਾਰਵਾਈ ਜਿਹੜੀ ਉਹ ਅਮਲ ਦੇ ਵਿੱਚ ਲਿਆਂਦੀ ਜਾਏਗੀ।
ਨਹੀਂ ਤਾਂ ਅਸੀਂ ਆਪਾਂ ਰਿਪੋਰਟ ਦੀ ਗੱਲ ਕਰੀਏ, ਉਹਨਾਂ ਦਾ ਕਹਿਣਾ ਕਿ ਜਦੋਂ ਸਰਕਾਰੀ ਲੈਬੋਰਟਰੀ 'ਚੋਂ ਅਸੀਂ ਕਰਾਉਂਦੇ ਹਾਂ ਤਾਂ ਉੱਥੇ ਉਹਦੇ ਜਿਹੜੇ ਗੁਰਦੇ ਦੇ ਫੇਲ ਦੱਸੇ ਜਾਂਦੇ ਨੇ ਸੱਤਰ ਪਰਸੈਂਟ। ਜਿਹੜੀ ਸੇਮ ਰਿਪੋਰਟ ਆ ਜਿਹੜੀ ਬਾਹਰ ਆਉਂਦੀ ਹੈ ਤਾਂ ਉੱਥੇ ਕਹਿੰਦੇ ਕਿ ਓਕੇ ਨੇ।
ਹਾਂ, ਇਸੇ ਸੰਬੰਧ ਦੇ ਵਿੱਚ ਤੱਥਾਂ ਨੂੰ ਪਛਾਣਨ ਵਾਸਤੇ, ਜਾਣਨ ਵਾਸਤੇ ਇਨਕੁਆਇਰੀ ਮਾਰਕ ਕੀਤੀ ਹੈਗੀ। ਜੋ ਵੀ ਰਿਪੋਰਟ ਹੋਊਗੀ, ਉਹ ਆਪ ਜੀ ਨੂੰ ਜਿਹੜੇ ਕੱਲ੍ਹ ਨੂੰ ਉਹ ਦੇ ਦਿੱਤੀ ਜਾਵੇਗੀ।